ਖਾਣਾ ਖਾ ਕੇ ਨਿਕਲ ਆਏ ਜੀ ਅਸੀਂ ਤੇ ਹੁਣ ਪਾਉਂਦੇ ਹਾਂ ਚਾਲੇ ਨੈਕਸਟ ਨੂੰ, ਇਟਲੀ ਵਾਲੇ ਪਾਸੇ ਨੂੰ। ਦੋ ਪਲੇਟਾਂ ਸੈਲਡ ਲਈਆਂ ਸੀਗੀਆਂ ਤੇ ਉਹਦੇ ਬਣੇ ਜੀ 24 ਫਰੈਂਕ। ਇੱਥੋਂ ਹੌਲੀ ਹੋ ਜਾਂਦੇ ਆ ਗੱਡੀਆਂ ਤਾਂ ਕਿ ਜੇ ਉਹ ਰੋਕਣਾ ਚਾਹਣ ਤਾਂ ਰੋਕ ਸਕਣ। ਲੱਗ ਜਾਂਦੇ ਸੀਗੇ ਚੜ੍ਹਾਈ ਤੇ, ਇਸ ਕਰਕੇ ਇਹ ਪਹਾੜਾਂ ਦੇ ਵਿੱਚੋਂ ਦੀ ਇਹ ਸੁਰੰਗ ਗੋਟਾਰਡੋ ਬਣਾਈ ਗਈ ਹੈ ਤੇ ਜਿਹੜੀ 30-35 ਮਿੰਟ ਦੇ ਵਿੱਚ ਨਾ ਇਹ ਕ੍ਰਾਸ ਹੋ ਜਾਂਦਾ ਬੰਦਾ, ਪਰ ਉੱਪਰੋਂ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ। ਅਸੀਂ ਉੱਪਰੋਂ ਆਏ ਆ ਕਿਉਂਕਿ ਵਿਊ ਦਿਖਾਣੇ ਸੀਗੇ, ਪਰ ਇੰਨੇ ਵਿਊ ਅਸੀਂ ਦਿਖਾ ਨਹੀਂ ਸਕੇ ਤੁਹਾਨੂੰ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਸੀਗੀ ਉੱਪਰ। ਸੋ ਖੈਰ ਅੱਗੇ ਆਉਣਗੇ ਹੁਣ ਵਿਊ, ਜਿੱਥੇ ਜਿੱਥੇ ਅਸੀਂ ਕੋਸ਼ਿਸ਼ ਕਰਾਂਗੇ ਖੜ੍ਹਨ ਦੀ, ਦੇਖਦੇ ਹਾਂ ਕਿੱਥੇ ਕਿੱਥੇ ਰੁਕਦੇ ਹਾਂ। ਸਨ ਗੋਟਾਰਡੋ। ਬਹੁਤ ਵਧੀਆ ਵਿਊ ਆ ਰਹੇ ਆ ਸਾਹਮਣੇ, ਤੁਸੀਂ ਦੇਖ ਰਹੇ ਹੋ। ਉੱਪਰ ਨੂੰ ਪੁਲਾਂ ਦੀ ਕ੍ਰੋਸਿੰਗ ਕਰੀ ਗਈ ਆ, ਰੇਲਿੰਗਾਂ ਲੱਗੀਆਂ ਤੇ ਦੂਜੇ ਪਾਸੇ ਆਪੋਜ਼ਿਟ ਸਾਈਡ ਤੁਸੀਂ ਦੇਖ ਰਹੇ ਹੋ ਲੰਬੀਆਂ ਕਿਊਆਂ ਲੱਗੀਆਂ, ਲਾਈਨਾਂ ਲੱਗੀਆਂ ਗੱਡੀਆਂ ਦੀਆਂ। ਇਹ ਕਿੱਦਾਂ? ਇਹ ਕਾਰਨ ਇਹ ਆ ਕਿ ਜਿਹੜੀ ਸੁਰੰਗ ਆ ਉਹਦੇ ਵਿੱਚੋਂ ਦੀ ਇੱਕ ਇੱਕ ਗੱਡੀ ਨਿਕਲਦੀ ਆ, ਮਤਲਬ ਕਿ ਇੱਕ ਲੇਨ ਚੱਲਦੀ ਆ, ਦੋ ਲੇਨ ਨਹੀਂ ਹੈਗੀ ਉਹ। ਉਹਦੇ ਕਾਰਨ ਕਿਆ ਹੁੰਦਾ ਫਿਰ, ਆ ਹੁਣ ਜਿਹੜੀ ਡਬਲ ਲੇਨ ਆ, ਇਹ ਅੱਗੇ ਜਾ ਕੇ ਸਿੰਗਲ ਲੇਨ ਬਣ ਜਾਂਦੀ ਤੇ ਉਹਦੇ ਵਿੱਚੋਂ ਫਿਰ ਗੱਡੀਆਂ ਨਿਕਲਦੀਆਂ ਇੱਕ ਇੱਕ ਕਰਕੇ, ਇੱਕ ਗੱਡੀ ਉੱਧਰ ਦੀ, ਇੱਕ ਉੱਧਰ ਇੱਦਾਂ। ਉਹ ਇਸ ਕਰਕੇ ਫਿਰ ਇਹ ਰਸ਼ ਹੋ ਜਾਂਦਾ। ਅਸੀਂ ਇਹ ਰਸ਼ ਤੋਂ ਬਚਣ ਦੇ ਮਾਰੇ ਵੀ ਉੱਪਰੋਂ ਦੀ ਲੰਘਣਾ ਚਾਹੁੰਦੇ ਸੀ, ਪਰ ਕਿਉਂਕਿ ਅੱਜ ਤਾਂ ਰਸ਼ ਹੈ ਹੀ ਨਹੀਂ ਸੀਗੇ। ਹੁਣ Switzerland ਵੱਲ ਨੂੰ ਜਾਣ ਵਾਲਿਆਂ ਦਾ ਰਸ਼ ਜ਼ਿਆਦਾ, ਪਰ ਉੱਧਰ ਨੂੰ ਆਉਣ ਵਾਲਿਆਂ ਦਾ ਰਸ਼ ਘੱਟ ਸੀਗਾ। ਅਸੀਂ ਤਾਂ ਸੌਖੇ ਨਿਕਲ ਜਾਣਾ ਸੀ, ਪਰ ਫਿਰ ਵੀ ਅਸੀਂ ਉੱਪਰ ਨੂੰ ਜਾਣਾ ਪਸੰਦ ਕਰਦੇ ਸੀ, ਇਸ ਕਰਕੇ ਅਸੀਂ ਟਨਲ ਦੇ ਵਿੱਚੋਂ ਦੀ ਨਹੀਂ ਗਏ। ਬੈਲਿਨਜ਼ੋਨਾ ਵਾਲੀ ਸਾਈਡ ਨੂੰ ਅਸੀਂ ਹੁਣ ਜਾ ਰਹੇ ਹਾਂ। ਬੈਲਿਨਜ਼ੋਨਾ, ਫਿਰ ਉਹ ਤੋਂ ਬਾਅਦ ਲੁਗਾਨੋ, ਲੁਗਾਨੋ ਤੋਂ ਬਾਅਦ ਮਿਲਾਨ ਵਾਲੀ ਡਾਇਰੈਕਸ਼ਨ ਅਸੀਂ ਫੜਨੀ ਹੈ। ਤੇ ਕਿਆਸੋ ਵਾਲੇ ਪਾਸੇ ਨੂੰ ਅਸੀਂ ਬਾਰਡਰ ਤੋਂ ਬਾਹਰ ਇਟਲੀ ਵੱਲ ਨੂੰ ਨਿਕਲਣਾ। ਤੇ ਜਦੋਂ ਕਿਆਸੋ ਨਿਕਲ ਜਾਣਾ, ਥੋੜ੍ਹੀ ਦੇਰ ਬਾਅਦ ਫਿਰ ਜਿਹੜਾ ਜ਼ਮੀਨ ਆ ਉਹ ਪੱਧਰੀ ਬਹੁਤ ਲੰਬੀ ਲਾਈਨ ਲੱਗੀ ਹੋਈ ਹੈ ਇੱਧਰ ਮੇਰੇ ਲੈਫਟ ਹੈਂਡ ਸਾਈਡ। ਗੱਡੀਆਂ ਦੇਖੋ, ਮੈਂ ਘੱਟੋ ਘੱਟ 4-5 ਕਿਲੋਮੀਟਰ ਅਸੀਂ ਆ ਚੁੱਕੇ ਹਾਂ ਤੇ ਹਜੇ ਤੱਕ ਇੱਧਰ ਲਾਈਨਾਂ ਲੱਗੀਆਂ ਹੋਈਆਂ, ਇੰਨੀ ਲੰਬੀ ਲਾਈਨ। ਤੇ ਮੇਰੇ ਹਿਸਾਬ ਨਾਲ ਘੱਟੋ ਘੱਟ ਜੇ ਜ਼ਿਆਦਾ ਨਹੀਂ, ਇਹਨਾਂ ਨੂੰ ਅੱਧਾ ਪੌਣਾ ਘੰਟਾ ਇਹਨਾਂ ਨੇ ਲੇਟ ਹੋਣਾ। ਜੇ ਚੰਗੇ ਹੋਣ ਤਾਂ ਜਿਹਨੂੰ ਪਤਾ ਉਹਦਾ ਉੱਪਰਲਾ ਰੋਡ ਫੜ ਲੈਂਦਾ, ਫਿਰ ਵੀ ਉਹ ਛੇਤੀ ਕ੍ਰਾਸ ਕਰ ਜਾਂਦਾ, ਚਾਹੇ ਉੱਪਰ ਮੀਂਹ ਤੂਫਾਨ ਜ਼ਿਆਦਾ ਹੈ, ਪਰ ਫਿਰ ਵੀ ਉਹ ਕ੍ਰਾਸ ਕਰ ਜਾਂਦਾ। ਕੱਲ੍ਹ ਇੱਥੇ ਇੰਟਰਲਾਕਨ ਦੇ ਵਿੱਚ ਬਹੁਤ ਜ਼ਿਆਦਾ ਕਹਿੰਦੇ ਬੜਾ ਤੂਫਾਨ ਆਇਆ ਤੇ ਚਾਰ ਚਾਰ ਉਂਗਲ ਕਹਿੰਦੇ ਰੋਡ ਦੇ ਉੱਤੇ, ਜਿਹਨੂੰ ਕਹਿੰਦੇ ਆਪਾਂ ਗੜੇ ਔਲੇ, ਉਹ ਪਏ ਆ ਤੇ ਉੱਪਰਲੀਆਂ ਪਹਾੜ ਦੀਆਂ ਸਾਰੀਆਂ ਸੜਕਾਂ, ਜਿਹੜੀਆਂ ਛੋਟੀਆਂ ਸੜਕਾਂ, ਜਿਹੜੀਆਂ ਉਚਾਈ ਤੇ ਸੀਗੀਆਂ, ਉਹ ਬਲੌਕ ਹੋ ਗਈਆਂ। ਇਸ ਕਰਕੇ ਜਦੋਂ ਮੈਂ ਉੱਥੋਂ ਚੱਲਿਆ ਤਾਂ ਉਹ ਮੇਰਾ ਫਰੈਂਡ ਆ, ਉਹਦੀ ਵਾਈਫ ਨੇ, ਰੀਟਾ ਨੇ ਕਿਹਾ ਵੀ ਵਿਜੇ ਉੱਧਰੋਂ ਨਾ ਜਾਈਂ, ਵੀ ਕਿਤੇ ਫਸ ਨਾ ਜਾਈਂ। ਪਰ ਕਿਉਂਕਿ ਅਸੀਂ ਇੰਟਰਲਾਕਨ ਵਾਲੀ ਸਾਈਡ ਤਾਂ ਜਾਣਾ ਨਹੀਂ, ਉਹ ਤਾਂ ਹੋਰ ਸਾਈਡ ਨੂੰ ਪੈ ਜਾਂਦਾ। ਫਿਲਹਾਲ ਇਹੀ ਰੋਡ ਜਾ ਰਿਹਾ ਉੱਥੇ ਉੱਧਰ ਨੂੰ ਇੰਟਰਲਾਕਨ ਨੂੰ, ਪਰ ਅੱਗੇ ਜਾ ਕੇ ਬੈਲਿਨਜ਼ੋਨਾ ਤੇ ਪਹੁੰਚ ਗਏ ਅਸੀਂ, ਲੈਫਟ ਨੂੰ ਹੋ ਜਾਣਾ ਤੇ ਉਹ ਰਾਈਟ ਵਾਲੀ ਸਾਈਡ ਨੂੰ ਇੰਟਰਲਾਕਨ ਰਹਿ ਜਾਂਦਾ। ਇੱਦਾਂ ਦੀ ਕੋਈ ਗੱਲਬਾਤ ਆ ਜੀ ਆਪਣੀ। ਤੇ ਗੱਡੀਆਂ ਜਾ ਰਹੀਆਂ, ਲੋਕ ਭਰੀ ਸਵਿਟਜ਼ਰਲੈਂਡ ਦੀ ਗੱਡੀ ਨਾਲ ਲੰਘ ਗਈ। ਸਵਿਟਜ਼ਰਲੈਂਡ ਦੇਸ਼ ਦੇ ਵਿੱਚ ਅਸੀਂ ਫਿਰ ਰਹੇ ਹਾਂ ਇਸ ਵਕਤ। 1600 ਮੀਟਰ ਦੀ ਇੱਕ ਹੋਰ ਟਨਲ ਆ ਰਹੀ ਹੈ ਛੋਟੀ ਜਿਹੀ। ਤੇ ਵਿਊ ਬੜੇ ਸੋਹਣੇ ਨੇ, ਨਾਈਸ ਜਿਹੇ ਵਿਊ ਨੇ। ਦੇਖੋ, ਮਿਲਾਨੋ 144 ਕਿਲੋਮੀਟਰ ਤੇ ਲੁਗਾਨੋ 77। ਲੁਗਾਨੋ ਬਾਰਡਰ ਤੋਂ ਕਰੀਬ ਹੀ ਪੈਂਦਾ ਉੱਧਰ। ਇਸ ਕਰਕੇ ਜਿੰਨੇ ਵੀ ਸਾਡੇ ਇਟਲੀ ਦੇ ਲੋਕ ਆ, ਜਿਹੜੇ ਨਾਰਥ ਇਟਲੀ ਦੇ ਵਿੱਚ ਰਹਿੰਦੇ ਆ, ਉਹ ਅਕਸਰ ਲੁਗਾਨੋ ਘੁੰਮਣ ਆ ਜਾਂਦੇ ਨੇ। ਯਾਨੀ ਉਹਨਾਂ ਨੂੰ ਬਹੁਤ ਘੱਟ ਟਾਈਮ ਲੱਗਦਾ ਹੈ ਸਵਿਟਜ਼ਰਲੈਂਡ, ਲੁਗਾਨੋ ਆਉਣ ਨੂੰ, ਸਵਿਟਜ਼ਰਲੈਂਡ ਦੇ ਸ਼ਹਿਰ ਲੁਗਾਨੋ। ਲੁਗਾਨੋ ਇੱਕ ਬਹੁਤ ਨਾਈਸ ਸ਼ਹਿਰ ਆ, ਇਟਾਲੀਅਨ ਕੰਟੋਨ ਆ, ਮਤਲਬ ਇਟਾਲੀਅਨ ਬੋਲੀ ਜਾਂਦੀ ਆ ਉੱਥੇ। ਤੇ ਝੀਲਾਂ ਦਾ ਸ਼ਹਿਰ ਕਹਿ ਲਓ ਉਹਨੂੰ। ਉੱਥੇ ਬਹੁਤ ਸਾਰੀਆਂ ਲੇਕਸ ਆ ਉੱਥੇ, ਨਾਈਸ ਬਣਿਆ ਹੋਇਆ, ਬਹੁਤ ਜ਼ਿਆਦਾ ਵਧੀਆ। ਇਸ ਕਰਕੇ ਇਟਲੀ ਤੋਂ ਜ਼ਿਆਦਾਤਰ ਲੋਕ ਉੱਥੇ ਲੇਕ ਤੇ ਆ ਕੇ ਘੁੰਮ ਕੇ ਚਲੇ ਜਾਂਦੇ ਆ। ਤੇ ਯਾਨੀ ਕਿ ਉੱਥੇ ਦਾ ਅਨਪਲਾਨਡ ਵੀ ਆ ਜਾਂਦਾ ਬੰਦਾ, ਜ਼ਰੂਰੀ ਨਹੀਂ ਵੀ ਉੱਥੇ ਤੁਹਾਨੂੰ ਵਿਉਂਤ ਬਣਾ ਕੇ ਹੀ ਆਉਣਾ, ਸੋਚ ਕੇ ਆਉਣਾ, ਕਿਉਂਕਿ 2 ਘੰਟੇ ਲੱਗਦੇ ਆ। ਅਗਲਾ ਘਰੋਂ ਤੁਰਦਾ, ਸੁਬਾਹ ਤੁਰਿਆ, ਸਾਰਾ ਦਿਨ ਇੰਜੋਏ ਕਰਿਆ, ਸ਼ਾਮ ਨੂੰ ਟਾਈਮ ਨਾਲ ਬੰਦਾ ਵਾਪਸ ਘਰ ਚਲਾ ਜਾਂਦਾ।
ਇੰਟਰਲਾਕਨ ਤੋਂ ਵੀ ਵੈਸੇ ਵਾਪਸ ਆਰਾਮ ਨਾਲ ਚਲੇ ਜਾਂਦਾ, ਪਰ ਇੰਟਰਲਾਕਨ ਥੋੜ੍ਹਾ ਜਿਹਾ ਹੋਰ ਅੱਗੇ ਪੈ ਜਾਂਦਾ, ਹੋਰ ਸਾਈਡ ਨੂੰ ਪੈ ਜਾਂਦਾ, ਇੱਦਾਂ ਹੁੰਦਾ। ਫਿਰ ਭੱਜੋ ਭੱਜੀ ਰਹਿੰਦੀ ਹੈ। ਇੰਟਰਲਾਕਨ ਆਓ ਤਾਂ ਮਤਲਬ ਕਿ ਉੱਥੇ ਤਾਂ ਤੁਸੀਂ ਸਟੇ ਕਰੋ ਤਾਂ ਹੀ ਫਾਇਦਾ, ਨਹੀਂ ਤਾਂ ਫਿਰ ਕਾਹਲੀ ਕਾਹਲੀ ਚ ਆਓ ਤੇ ਥੱਕ ਜਾਂਦਾ ਬੰਦਾ ਬਹੁਤ, ਹਨੇਰਾ ਹੋ ਜਾਂਦਾ ਰਾਤ ਨੂੰ 10-11 ਵਜੇ ਤੱਕ ਤੁਸੀਂ ਮੁੜੋਗੇ ਤੇ ਕੋਈ ਤੁੱਕ ਨਹੀਂ ਬਣਦੀ ਹੈਗੀ ਹੱਥ ਲਾ ਕੇ ਮੁੜਨ ਵਾਲੀ। ਬੈਟਰ ਆ ਉੱਥੇ ਰਹੋ, ਸਟੇ ਕਰੋ, ਦੇਰ ਤੱਕ ਰਾਤ ਨੂੰ ਘੁੰਮੋ। ਅੱਜ ਕੱਲ੍ਹ ਹੀ ਘੁੰਮਿਆ ਜਾ ਸਕਦਾ ਤੇ ਸਰਦੀਆਂ ਦੇ ਵਿੱਚ ਕੁਛ ਮਾਹੌਲ ਹੋਰ ਤਰ੍ਹਾਂ ਦਾ ਹੁੰਦਾ, ਘੁੰਮਣਾ ਤਾਂ ਸਰਦੀਆਂ 'ਚ ਵੀ ਜਾਂਦਾ ਹੈ, ਪਰ ਜੇ ਬਾਰਿਸ਼ ਵਗੈਰਾ ਹੁੰਦੀ ਹੋਵੇ ਫਿਰ ਨਹੀਂ ਘੁੰਮਿਆ ਜਾਂਦਾ। ਜਦੋਂ ਵੀ ਸੁਰੰਗ ਦੇ ਵਿੱਚੋਂ ਦੀ ਨਿਕਲ ਕੇ ਅੱਗੇ ਆਉਂਦੇ ਹਾਂ, ਇੱਕਦਮ ਵਿਊ ਚੇਂਜ ਹੋ ਜਾਂਦਾ, ਕਿਉਂਕਿ ਪਹਾੜ ਦੇ ਇੱਕ ਸਾਈਡ ਤੇ ਵਿਊ ਕੁਝ ਹੋਰ ਹੁੰਦਾ, ਜਦੋਂ ਦੂਜੀ ਸਾਈਡ ਪਹੁੰਚ ਜਾਂਦਾ ਤਾਂ ਵਿਊ ਚੇਂਜ ਹੋਇਆ ਵਾ ਹੁੰਦਾ। ਵਾਹ, ਕੰਨ ਬਿਲਕੁਲ ਬੋਲੇ ਹੋ ਚੁੱਕੇ ਆ, ਸਾਂ ਸਾਂ ਕਰ ਰਹੇ ਆ, ਕਿਉਂਕਿ ਕਦੇ ਸੁਰੰਗਾਂ ਦੇ ਵਿੱਚ ਨੂੰ ਨਿਕਲਦੇ ਆ, ਫਿਰ ਬਾਹਰ ਆ ਜਾਂਦੇ ਆ, ਫਿਰ ਹਵਾ ਦਾ ਦਬਾਅ ਘਟਦਾ ਵੱਧਦਾ ਰਹਿੰਦਾ ਕੰਨਾਂ ਤੇ, ਤੇ ਇਸ ਕਰਕੇ ਕੰਨ ਥੋੜ੍ਹੇ ਜਿਹੇ ਸੂੰ ਸੂੰ ਇੱਦਾਂ ਕਰ ਰਹੇ ਆ ਤੇ ਜਿੱਦਾਂ ਕਹਿੰਦੇ ਕੰਨ ਬੰਦ ਹੋ ਗਏ, ਉਹ ਕੰਮ ਹੋਇਆ। ਲਓ ਜੀ, ਇੱਥੇ ਵੀਡੀਓ ਮੈਂ ਤਾਂ ਇੱਕ ਵਾਰ ਚਾਲੂ ਫੇਰ ਦੁਬਾਰਾ ਕਰੀ ਵੀ ਹੁਣ ਇੱਥੇ ਵੀ ਲੱਗਦਾ ਥੋੜ੍ਹੀ ਥੋੜ੍ਹੀ ਕਿਣਮਿਣ ਹੋਣ ਵਾਲੀ ਹੈ। ਵੈਸੇ ਬੱਦਲ ਤਾਂ ਉੱਚਾ, ਪਹਾੜਾਂ ਵਾਲੀ ਸਾਈਡ ਨੂੰ ਥੋੜ੍ਹਾ ਜ਼ਿਆਦਾ, ਪਰ ਇੱਥੇ ਇੱਕ ਵਿਊ ਵੀ ਬਹੁਤ ਨਜ਼ਾਰੇਦਾਰ ਸੀਗਾ ਸਾਹਮਣੇ, ਤੋਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਿਆ ਵੀ ਕਰਿਆ ਜਾਵੇ। ਜਿੱਥੇ ਹੁਣ ਰੁਕਾਂਗੇ ਉੱਥੇ ਥੋੜ੍ਹਾ ਕੈਮਰਾ ਘੁਮਾਵਾਂਗੇ ਚਾਰੇ ਪਾਸੇ ਨੂੰ ਤੇ ਉੱਥੇ ਖੜ੍ਹ ਕੇ ਗੱਲਾਂ ਬਾਤਾਂ ਕਰਾਂਗੇ ਕੁਛ। ਗੱਡੀਆਂ ਜਾ ਰਹੀਆਂ ਮਾਰੋ ਮਾਰ, ਤੇਜ਼ ਤੇਜ਼। ਕਾਫੀ ਉਚਾਈ ਤੇ ਮੋਟਰਵੇ ਬਣਿਆ ਹੋਇਆ, ਕਿਉਂਕਿ ਥੱਲੇ ਤੋਂ ਥੱਲੇ ਲੋਕਲ ਸੜਕਾਂ ਜਿਹੜੀਆਂ ਉਹ ਵੀ ਹੈਗੀਆਂ ਮੈਂ ਦੇਖ ਰਿਹਾ, ਕਿਉਂਕਿ ਸਾਈਡ ਤੇ ਲੈਫਟ ਹੈਂਡ ਸਾਈਡ ਤੇ ਵੀ ਇੱਕ ਛੋਟਾ ਜਿਹਾ ਪਿੰਡ ਆ। ਉੱਪਰ ਬਾਰਿਸ਼ ਆ ਗਈ, ਨਹੀਂ ਉੱਪਰ ਨਾ ਇੱਕ ਦੋ ਪਿੰਡ ਵੀ ਨਿਕਲ ਕੇ ਗਏ ਆ। ਅਸੀਂ ਉੱਥੇ ਖੜ੍ਹੇ ਵੀ ਆ ਪਿਛਲੀ ਵਾਰ, ਸ਼ਾਇਦ ਉਹਨਾਂ ਪਿੰਡਾਂ ਦੇ ਵਿੱਚ ਨੂੰ ਅਸੀਂ ਨਿਕਲੇ ਵੀ ਸੀ ਕਿਤੇ ਕਿਸੇ ਪਾਸੇ ਨੂੰ। ਬਹੁਤ ਸੋਹਣੇ ਪਿੰਡ ਆ, ਪਰ ਉੱਥੇ ਹੁਣ ਖੜ੍ਹਨ ਦਾ ਟਾਈਮ ਹੀ ਨਹੀਂ ਸੀ ਕੁਛ। ਬਾਰਿਸ਼ ਬਹੁਤ ਤੇਜ਼ ਸੀਗੀ, ਤੂਫਾਨ ਟਾਈਪ ਸੀਗੀ।
ਜਿਹੜੀਆਂ ਕਣੀਆਂ ਸੀਗੀਆਂ ਬਹੁਤ ਮੋਟੀਆਂ ਮੋਟੀਆਂ ਸੀਗੀਆਂ, ਜਿੱਦਾਂ ਗੜੇ ਨਹੀਂ ਪੈਂਦੇ ਔਲੇ, ਉਹ ਤਾਂ ਹੈ ਨਹੀਂ ਸੀ ਵੈਸੇ, ਪਰ ਮੋਟੀ ਕਣੀ ਦਾ ਮੀਂਹ ਸੀਗਾ। ਫਿਰ ਅਸੀਂ ਕਿਹਾ ਇਹਨੇ ਕਦੋਂ ਗੜਿਆਂ 'ਚ ਬਦਲ ਜਾਵੇ, ਔਲੇ ਪੈਣ ਲੱਗ ਗਏ, ਫਿਰ ਔਖਾ ਹੋ ਜਾਣਾ, ਵੀ ਇਹਦੇ ਨਾਲੋਂ ਬੈਟਰ ਆ ਵੀ ਇਹਨੂੰ ਕ੍ਰਾਸ ਕਰ ਲਿਆ ਜਾਵੇ ਛੇਤੀ। ਸੋ ਕ੍ਰਾਸ ਕਰਕੇ ਫਿਰ ਇੱਕ ਵਾਰ ਮੋਟਰਵੇ ਤੇ ਚੜ੍ਹ ਚੁੱਕੇ ਆ। ਵਾਹਿਗੁਰੂ ਵਾਹਿਗੁਰੂ। ਇਟਲੀ ਦੀ ਇੱਕ ਮੂਹਰੇ ਗੱਡੀ ਜਾ ਰਹੀ ਆ। ਭਗਤਾ ਅਸੀਂ ਵੀ ਇਟਲੀ ਓ ਜਾਣਾ ਹੈ। ਚੱਲਿਆ ਚੱਲ। ਮਿਲਾਨੋ ਦੇ ਬੋਰਡ ਆਉਣ ਲੱਗ ਗਏ। ਮਿਲਾਨੋ, ਕਿਆਸੋ, ਬੈਲੀਜ਼ੋਨਾ। A2 ਤੇ ਹੀ ਰਹਿਣਾ ਆਪਾਂ ਨੇ। ਵਾਹਿਗੁਰੂ। ਕੈਮਰਾ ਬੰਦ ਕਰਨ ਨੂੰ ਦਿਲ ਨਹੀਂ ਕਰ ਰਿਹਾ ਕਿਉਂਕਿ ਵਿਊ ਇੰਨੇ ਸੋਹਣੇ ਆ। ਤੁਸੀਂ ਦੇਖੋ, ਜਦੋਂ ਦਾ ਸਵਿਟਜ਼ਰਲੈਂਡ ਸਟਾਰਟ ਹੋਇਆ ਹੈ, ਉਦੋਂ ਦਾ ਤੁਸੀਂ ਦੇਖ ਰਹੇ ਹੋਣੇ ਆ ਵੀ ਸਿਰਫ ਪਹਾੜੀ ਇਲਾਕਾ ਹੀ ਆ, ਕਿੰਨੀ ਪਹਾੜੀ ਆ। ਤੇ ਦੇਖੋ ਸਾਰੇ ਇਹਦੇ 'ਚ ਹੀ ਆ ਸਵਿਟਜ਼ਰਲੈਂਡ 'ਚ, ਐ ਨਹੀਂ ਵੀ ਜਿਸ ਏਰੀਆ ਨੂੰ ਅਸੀਂ ਜਾ ਰਹੇ ਹਾਂ ਉਸ ਏਰੀਆ 'ਚ ਨੂੰ ਹੀ ਆ। ਕਰੀਬ 400 ਕਿਲੋਮੀਟਰ ਅਸੀਂ ਸਵਿਟਜ਼ਰਲੈਂਡ ਕ੍ਰਾਸ ਕਰਨਾ ਹੈ ਤੇ ਸਾਰਾ ਹੀ ਪਹਾੜੀ ਏਰੀਆ ਦੇਖੋ। ਤੇ ਜਿੱਧਰ ਮਰਜ਼ੀ ਨੂੰ ਚਲੇ ਜਾਓ ਤੁਸੀਂ, ਸਾਰਾ ਇਦਾਂ ਦਾ ਹੀ ਆ, ਪਹਾੜਾਂ ਨਾਲ ਘਿਰਿਆ ਵਾ ਇਹ ਚਾਰੇ ਤਰਫ ਤੋਂ ਵੀ, ਵਿਚਕਾਰ ਵੀ, ਹਰ ਤਰਫ ਪਹਾੜ, ਝੀਲਾਂ ਤੇ ਆਹੀ ਕੁਛ ਆ। ਉੱਚੇ ਉੱਚੇ ਦਰਖਤ ਤੇ ਪਹਾੜਾਂ ਤੋਂ ਵਹਿੰਦਾ ਪਾਣੀ, ਬਸ ਵਾਟਰਫਾਲ ਜਿਹਨੂੰ ਕਹਿੰਦੇ ਆ ਤੁਸੀਂ ਝਰਨੇ, ਉਹ ਚੀਜ਼ਾਂ ਇੱਥੇ ਦੇਖਣ ਨੂੰ ਆਮ ਮਿਲਦੀਆਂ ਤੇ ਉਹੀ ਕੁਛ ਦੇਖਣ ਲਈ ਲੋਕ ਇੱਥੇ ਦੂਰ ਦੂਰ ਤੋਂ ਆਉਂਦੇ ਆ। ਡੋਚਲੈਂਡ ਦਾ ਕੈਰਾਵਾਨ ਜਾ ਰਿਹਾ ਮੇਰੇ ਅੱਗੇ। 1 ਕਿਲੋਮੀਟਰ ਤੇ ਇੱਕ ਪਾਰਕਿੰਗ ਆ ਰਹੀ ਆ। ਅਗਰ ਉੱਥੇ ਕੁਝ ਖਾਣ ਨੂੰ ਹੋਇਆ ਤਾਂ ਦੇਖਦੇ ਆ। ਅਸੀਂ ਹੁਣ ਰੁਕਣਾ ਚਾਹੁੰਦੇ ਆ ਕਿਤੇ, ਖਾਣਾ ਚਾਹੁੰਦੇ ਆ ਕੁਛ, ਉਹਦੀ ਪੇਟ ਪੂਜਾ ਕਰੀ ਜਾਵੇ, ਕਿਉਂਕਿ ਅਗਰ ਲੇਟ ਖਾਂਦੇ ਆ ਫਿਰ ਰਾਤ ਨੂੰ ਖਾਣ ਨੂੰ ਦਿਲ ਨਹੀਂ ਕਰਦਾ। ਤੇ ਹੁਣ ਅਸੀਂ ਜਿੱਥੇ ਜਾਣਾ ਹੈ ਆਪਣੇ ਇਟਲੀ ਦੇ ਵਿੱਚ ਫਰੈਂਡ ਆ ਉਹਦਾ, ਉੱਥੇ ਦਾ ਖਾਣਾ ਜ਼ਰੂਰ ਆ, ਕਿਉਂਕਿ ਨਹੀਂ ਅਗਲਾ ਕਹੂਗਾ ਸਾਡੇ ਕੋਲ ਆ ਕੇ ਤੁਸੀਂ ਖਾਣਾ ਨਹੀਂ ਖਾ ਰਹੇ ਭਾਈ, ਹਨਾ। ਸਾਡੇ ਉੱਥੇ ਇੱਕ ਬੰਦਾ ਸ਼ਖਸ ਹੈ ਜਾਂ ਸਾਡੇ ਪੁਲਕੀਤ ਸੂਦ ਹੈਰੀ ਸਾਹਿਬ, ਉਹਨਾਂ ਨੇ ਗੁੱਸੇ ਹੋ ਜਾਣਾ ਜੇ ਅਸੀਂ ਨਾ ਖਾਇਆ। ਇਸ ਕਰਕੇ ਸਾਨੂੰ ਹੁਣੀ ਖਾ ਲੈਣਾ ਚਾਹੀਦਾ। ਪਾਰਕਿੰਗ ਆ ਗਈ ਆ।
ਇਹਦੇ ਵਿੱਚ ਤਾਂ ਨਹੀਂ।
ਨਹੀਂ ਹੋਊਗਾ।
ਇਹ ਤਾਂ ਆਮ ਆ ਗੱਡੀ।
ਦੇਖ ਲੈਂਦੇ ਆ, ਕਈ ਵਾਰ ਹੁੰਦਾ ਵੀ ਹੈ ਕਿਸੇ ਦੇ ਵਿੱਚ। ਇੱਕ ਨੰਬਰ 'ਚ ਆਇਆ ਹੁਣ।
ਚਾਰਜਰ ਇੱਥੇ ਵੀ ਲੱਗਿਆ। ਰੁਕਣਾ?
ਫਿਰ ਇੱਥੇ ਤਾਂ ਦੇਖ ਲਓ ਤੁਸੀਂ ਜੇ ਪੀਪੀ ਕਰਨਾ।
ਬਾਥਰੂਮ ਜਾਣਾ, ਚਾਰਜਰ ਰਹਿਣ ਦਿੰਦੇ ਆ, ਬਾਥਰੂਮ ਜਾਇਆ। ਇੱਕ ਵਾਰ ਫੇਰ ਪਾਰਕਿੰਗ ਚੋਂ ਨਿਕਲੇ ਤੇ ਫਿਰ ਚੱਲ ਪਏ ਆਪਣੇ ਰਸਤੇ ਵੱਲ। ਪਾਰਕਿੰਗ 'ਚ ਖਾਣ ਨੂੰ ਕੁਛ ਨਹੀਂ ਸੀਗਾ, ਮਤਲਬ ਕਿ ਸਿਰਫ ਬਾਥਰੂਮ ਬਣੇ ਹੋਏ ਸੀ, ਗੱਡੀਆਂ ਖੜ੍ਹਾਉਣ ਨੂੰ ਜਗ੍ਹਾ ਸੀਗਾ, ਚਾਰਜਰ ਲੱਗੇ ਹੋਏ ਸੀ, that's it, ਹੋਰ ਕੁਛ ਨਹੀਂ ਸੀ। ਸੋ ਅਸੀਂ ਹੁਣ ਦੇਖਦੇ ਹਾਂ ਨੈਕਸਟ ਕਿਤੇ ਸਰਵਿਸ ਆਊਗੀ, ਕਿਤੇ ਉੱਥੇ ਮੈਕਡੀ ਵਗੈਰਾ ਕੋਈ ਹੋਊਗਾ ਕੁਛ ਖਾਣ ਲਈ, ਤੇ ਉੱਥੇ ਫਿਰ ਆਪਾਂ ਕੋਈ ਬਰਗਰ ਸ਼ਰਗਰ ਜਾਂ ਜੋ ਵੀ ਹੋਊਗਾ ਖਾਣ ਨੂੰ, ਤੇ ਫਿਰ ਖਾਂਦੇ ਹਾਂ ਉੱਥੇ ਚੱਲ ਕੇ। ਆਪਣੇ ਇੰਡੀਆ ਦੇ ਪਹਾੜਾਂ 'ਚ ਮੈਗੀ ਜ਼ਿਆਦਾ ਮਿਲਦੀ ਹੈ ਕਹਿੰਦੇ, ਜਿਹੜੇ ਉੱਥੇ ਬਣੇ ਹੁੰਦੇ ਆ ਢਾਬੇ, ਉਹਨਾਂ 'ਤੇ ਮੈਗੀ ਮਿਲ ਜਾਂਦੀ ਆ। ਇੱਥੇ ਮੈਗੀ ਤਾਂ ਮਿਲਦੀ ਨਹੀਂ, ਇੱਥੇ ਬਰਗਰ ਹੀ ਮਿਲਦੇ ਨੇ। ਲਓ ਜੀ, ਮੀਂਹ ਮੈਨੂੰ ਲੱਗਦਾ ਫੇਰ ਆ ਰਿਹਾ, ਕਿਉਂਕਿ ਗੱਡੀ ਦੇ ਸ਼ੀਸ਼ੇ ਤੇ ਕਿਣਮਣ ਹੋਈ ਆ ਥੋੜ੍ਹੀ ਜਿਹੀ। ਬਸ ਕਰ ਭਰਾਵਾ, ਇਹਨੇ ਵੀ ਪੈਣਾ ਬਈ, ਇਹਦਾ ਟਾਈਮ ਆ। ਬਰਸਾਤ ਦੇ ਦਿਨ ਚੱਲ ਰਹੇ ਹੈ ਕਿ ਨਹੀਂ? ਸਾਵਨ, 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 ਸਾਵਨ। ਰੈਸਟੋਰੈਂਟ ਦੇ ਵਿੱਚ ਆਏ ਆ ਜੀ ਖਾਣਾ ਖਾਣ। ਉੱਥੋਂ ਰਸਤੇ ਦੇ ਵਿੱਚ ਇੱਕ ਜਗ੍ਹਾ ਰੁਕੇ ਤੇ ਇਹ ਚਲੋ ਕੋਈ ਖਾ ਪੀ ਕੇ ਚੱਲਦੇ ਆ। ਸਾਈਡ ਤੇ ਕਿੰਨਾ ਸੋਹਣਾ ਵਿਊ ਆ ਤੇ ਇੱਧਰ ਰੈਸਟੋਰੈਂਟ। ਖਾਣਾ ਖਾ ਕੇ ਹਟੇ ਆ। ਖਾਣਾ ਖਾ ਕੇ ਨਿਕਲ ਆਏ ਜੀ ਅਸੀਂ ਤੇ ਹੁਣ ਪਾਉਂਦੇ ਆ ਚਾਲੇ ਨੈਕਸਟ ਨੂੰ, ਇਟਲੀ ਵਾਲੇ ਪਾਸੇ ਨੂੰ। ਪੈਟਰੋਲ ਸਟੇਸ਼ਨ ਤੇ ਖੜ੍ਹੇ ਸੀਗੇ, ਨਾਲ ਅਸੀਂ ਆਪਣੀ ਗੱਡੀ ਵੀ ਚਾਰਜ ਕਰ ਲਈ ਤੇ ਇੱਧਰ ਰੈਸਟੋਰੈਂਟ ਸੀਗੀ। ਖਾਣਾ ਜਾਂ ਕੋਈ ਵੀ ਚੀਜ਼ ਲੈਣੀ ਹੈ ਇੱਥੋਂ, ਹੈ ਨਾ, ਮਤਲਬ ਕਿ Switzerland ਤੋਂ ਇਹ ਮਹਿੰਗਾ ਹੋਰਾਂ ਕੰਟਰੀਆਂ ਨਾਲੋਂ, ਜਰਮਨੀ ਨਾਲੋਂ, ਫਰਾਂਸ ਨਾਲੋਂ, ਇਟਲੀ ਨਾਲੋਂ ਕਾਫੀ ਮਹਿੰਗਾ ਹੈ। ਇਸ ਕਰਕੇ ਜਦੋਂ ਵੀ ਤੁਸੀਂ Switzerland ਆਓ ਤਾਂ ਇਹ ਸੋਚ ਕੇ ਆਇਓ ਵੀ ਜਿਹੜੇ ਪ੍ਰਾਈਜ਼ ਆ ਉਹ ਹੋਰਾਂ ਨਾਲੋਂ ਜ਼ਿਆਦਾ, ਯਾਨੀ ਕਿ ਹੋਰਾਂ ਕੰਟਰੀਆਂ ਨਾਲੋਂ ਜ਼ਿਆਦਾ, ਚਾਹੇ ਤੁਸੀਂ ਜਰਮਨੀ ਤੋਂ ਆ ਰਹੇ, ਚਾਹੇ ਇਟਲੀ ਤੋਂ ਆ ਰਹੇ, ਚਾਹੇ ਇੰਗਲੈਂਡ ਤੋਂ ਆ ਰਹੇ, ਕਿ ਇੱਥੇ ਡਬਲ ਪ੍ਰਾਈਜ਼।
ਹੋਰਾਂ ਕੰਟਰੀਆਂ ਨਾਲੋਂ। ਜਿੱਦਾਂ ਹੁਣ ਖਾਣੇ ਦਾ ਹੀ ਲਾ ਲਓ, ਜਿਹੜਾ ਸੈਂਡਵਿਚ ਇਟਲੀ ਦੇ ਵਿੱਚ 4 ਕੁ ਯੂਰੋ ਦਾ ਤੇ ਇੰਗਲੈਂਡ ਦੇ ਵਿੱਚ ਵੀ ਇੰਨੇ ਕੁ ਦੀ ਹੈ, 4, 4.5 ਯੂਰੋ ਦਾ, ਉਹ ਇੱਥੇ ਤੁਹਾਨੂੰ 7.5, 8 ਯੂਰੋ ਦੇ ਵਿੱਚ ਮਿਲੂਗਾ। ਠੀਕ ਆ। ਤੇ ਖਾਣਾ ਅਸੀਂ ਦੋ ਬੰਦਿਆਂ ਨੇ ਖਾਇਆ, ਸੈਲਡ ਸੀਗੇ ਕਈ ਤਰ੍ਹਾਂ ਦੇ, ਯਾਨੀ ਕਿ ਵਿੱਚ ਹੀ ਮਿਕਸ, ਇੱਕ ਪਲੇਟ 'ਚ ਬੰਦਾ ਕਿੰਨਾ ਖਾ ਸਕਦਾ। ਤੇ ਦੋ ਪਲੇਟਾਂ ਸੈਲਡ ਲਈਆਂ ਸੀਗੀਆਂ ਤੇ ਉਹਦੇ ਬਣੇ ਜੀ 24 ਫਰੈਂਕ, ਸਵਿਸ ਫਰੈਂਕ ਜੋ ਵੀ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਆ ਯਾਨੀ ਕਿ ਖਾਣਾ ਇੱਥੇ ਹਰ ਚੀਜ਼ ਮਹਿੰਗੀ ਆ। ਅਗਰ ਤੁਸੀਂ ਕਿਸੇ ਹੋਰ ਕੰਟਰੀ ਨੂੰ ਇੱਥੇ ਤੋਂ ਵਿਜ਼ਿਟ ਕਰਕੇ ਬਾਅਦ 'ਚ ਜਾਓਗੇ ਤਾਂ ਤੁਹਾਨੂੰ ਉਹ ਸਸਤੀ ਲੱਗੂਗੀ, ਬਟ ਜੇ ਤੁਸੀਂ ਹੋਰ ਸਸਤੇ ਕੰਟਰੀਆਂ 'ਚੋਂ ਇੱਥੇ ਆ ਕੇ ਵਿਜ਼ਿਟ ਕਰੋਗੇ, ਫਿਰ ਤੁਹਾਨੂੰ ਇਹ ਮਹਿੰਗੀ ਲੱਗੂਗੀ। ਸੋ ਹਮੇਸ਼ਾ ਧਿਆਨ ਰੱਖੋ ਕਿ ਸਵਿਟਜ਼ਰਲੈਂਡ ਜਿਹੜੀਆਂ ਕੀਮਤਾਂ ਹਰ ਚੀਜ਼ ਦੀਆਂ ਉਹ ਬਹੁਤ ਮਹਿੰਗੀਆਂ ਨੇ। ਜਿੰਨਾ ਘੁੰਮਣ ਨੂੰ ਸੋਹਣਾ, ਉਨੀਆਂ ਹੀ ਕੀਮਤਾਂ ਵੀ ਇੱਥੇ ਜ਼ਿਆਦਾ ਹੋਰਾਂ ਨਾਲੋਂ। ਸੋ ਆਪਣਾ ਗੱਡੀ ਦੇ ਲਾਗੇ ਆ ਚੁੱਕੇ ਹਾਂ ਤੇ ਗੱਡੀ ਦੇਖਦੇ ਹਾਂ ਆਪਣੀ ਕਿੰਨੀ ਚਾਰਜ ਹੋਈ ਆ ਹੁਣ, ਤੇ ਫਿਰ ਆਪਾਂ ਚੱਲਦੇ ਹਾਂ। 94, ਬਹੁਤ ਜ਼ਿਆਦਾ ਫਾਸਟ ਚਾਰਜਰ ਆ ਦੇਖੋ, ਠੀਕ ਹੈ, ਬਹੁਤ ਜ਼ਿਆਦਾ ਫਾਸਟ ਹੈ। 94 ਗੱਡੀ ਆਪਣੀ ਹੋ ਚੁੱਕੀ ਹੈ ਚਾਰਜ। ਤੇ ਆਪਾਂ ਹੁਣ ਕਰਦੇ ਹਾਂ ਇਹਨੂੰ ਸਟਾਪ। ਓਕੇ, 94 ਹੋ ਗਈ, ਉਹ ਕਰਨ ਹੋ ਗਈ ਗੱਡੀ, ਲਾਈਟਾਂ ਵੱਜ ਗਈਆਂ। ਸੋ ਹੁਣ ਆਪਾਂ ਕੱਢਦੇ ਹਾਂ ਚਾਰਜਰ। ਯੈਸ, ਰੱਖਤਾ ਉੱਤੇ ਤੇ ਗੱਡੀ ਦੇ ਫਲੈਪ ਲਾ ਦਈਏ। ਇਹ ਹੋ ਇੰਨਾ ਕੰਮ ਸੀਗਾ ਤੇ ਹੁਣ ਆਪਾਂ ਚੱਲੀਏ। ਖਾਣਾ ਖਾ ਕੇ ਨਿਕਲ ਆਏ। ਹੁਣ ਅਸੀਂ ਚੱਲੇ ਆਂ ਲੁਗਾਨੋ ਸਾਈਡ, ਲੁਗਾਨੋ, ਲੁਗਾਨੋ ਤੋਂ ਫਿਰ ਮਿਲਾਨੋ, ਤੇ ਫਿਰ ਮਿਲਾਨੋ ਤੋਂ ਆਪਣੇ ਡੈਸਟੀਨੇਸ਼ਨ ਕੁਇਨਸਾਨੋ ਦੀ ਓਲੀਓ ਜਾਣਾ ਸੀ, ਬ੍ਰੇਸ਼ੀਆ ਡਿਸਟ੍ਰਿਕਟ ਦੇ ਵਿੱਚ। ਸੋ ਗੱਡੀ ਪਾਤੀ ਆਪਾਂ ਨੇ ਉੱਧਰ ਨੂੰ। 2:30 ਵਜੇ ਦਾ ਟਾਈਮ ਆ ਤੇ ਜੇ ਅਸੀਂ ਨਾ ਰੁਕੇ ਤਾਂ ਅਸੀਂ 5, 5:30 ਵਜੇ ਪਹੁੰਚ ਜੂਗੇ, ਪਰ ਜੇ ਰੁਕ ਗਏ ਫਿਰ ਜਿੰਨਾ ਚਿਰ ਰੁਕ ਗਏ ਉਨਾ ਪਲੱਸ ਹੋ ਜਾਣਾ ਟਾਈਮ।
100 ਕਿਲੋਮੀਟਰ ਮਿਲਾਨੋ ਆ ਤੇ 80-85 ਕਿਲੋਮੀਟਰ ਅਸੀਂ ਉਹ ਤੋਂ ਬਾਅਦ ਹੋਰ ਜਾਣਾ, ਯਾਨੀ ਕਿ 180-85 ਕਿਲੋਮੀਟਰ ਦਾ ਸਫ਼ਰ ਸਾਡਾ ਹਜੇ ਬਾਕੀ। ਤਕਰੀਬਨ ਅੱਧਾ ਘੰਟਾ ਹੋਰ ਇੱਦਾਂ ਦੀਆਂ ਪਹਾੜੀਆਂ ਆਉਣੀਆਂ ਤੇ ਉਹ ਤੋਂ ਬਾਅਦ ਫਿਰ ਸਿੱਧਾ ਪੱਧਰਾ ਰਸਤਾ ਆ ਜਾਣਾ। ਜਦੋਂ ਅਸੀਂ ਇਟਲੀ ਦੇ ਵਿੱਚ ਐਂਟਰ ਹੋ ਜਾਣਾ, ਉਦੋਂ ਬਸ 10 ਕਿਲੋਮੀਟਰ ਤੋਂ ਬਾਅਦ ਬਿਲਕੁਲ ਪੱਧਰਾ ਇਲਾਕਾ ਫਿਰ ਆ ਜਾਣਾ। ਮਿਲਾਨ ਦੀ ਡਾਇਰੈਕਸ਼ਨ ਇੱਥੋਂ ਮਿਲਣ ਲੱਗ ਜਾਂਦੀ ਆ, ਪਹਿਲਾਂ ਹੀ ਮਿਲ ਰਹੇ ਥੋੜ੍ਹੀ 10 ਕੁ ਮੀਲ ਪਿੱਛੇ ਤੋਂ ਮਿਲਣ ਲੱਗ ਗਈ ਸੀ। ਅੱਗੇ ਬਾਰਡਰ ਆਊਗਾ ਇਟਲੀ ਤੇ ਸਵਿਟਜ਼ਰਲੈਂਡ ਦਾ, ਉੱਥੋਂ ਕ੍ਰਾਸ ਹੋਊਗੇ ਤੇ ਇੱਕ ਤੁਹਾਨੂੰ ਹੋਰ ਬਾਰਡਰ ਦਿਖਾਉਂਗੇ ਕਿੱਦਾਂ ਕ੍ਰਾਸ ਹੁੰਦਾ। ਉੱਦਾਂ ਹੀ ਈਜ਼ੀ ਆ, ਜਿੰਨਾ ਪਹਿਲੇ ਈਜ਼ੀ ਰਹੇ ਉਨਾ ਹੀ ਈਜ਼ੀ ਉਹ ਹੁੰਦਾ, ਕੋਈ ਖਾਸ ਪੁੱਛ ਗਿੱਛ ਨਹੀਂ ਹੁੰਦੀ। ਜੇ ਕੋਈ ਸ਼ੱਕ ਹੋਵੇ ਫਿਰ ਉਹ ਰੋਕਦੇ ਆ, ਅਦਰਵਾਈਜ਼ ਕੋਈ ਨਹੀਂ ਰੋਕਦਾ ਹੈਗਾ। ਮੌਸਮ ਇੱਥੇ ਬਹੁਤ ਸਾਫ਼ ਆ ਤਕਰੀਬਨ, ਯਾਨੀ ਮੀਂਹ ਨਹੀਂ ਹੈ, ਆ ਜਾਊਗਾ ਜੇ ਕੋਈ ਬੱਦਲ ਉੱਚਾ ਲੱਗਦਾ ਨਹੀਂ ਪਊਗਾ। ਟੈਂਪਰੇਚਰ ਹੈ ਕਰੀਬ 29 ਡਿਗਰੀ ਤੇ ਅਗਰ ਏਸੀ ਲਾਉਂਦੇ ਆ ਤਾਂ ਠੰਡ ਲੱਗਦੀ ਆ ਤੇ ਅਗਰ ਨਹੀਂ ਲਾਉਂਦੇ ਫਿਰ ਗਰਮੀ ਲੱਗਦੀ ਆ। ਸ਼ੀਸ਼ੇ ਖੋਲ੍ਹਦੇ ਆ ਤਾਂ ਫਿਰ ਹਵਾ ਪੈਂਦੀ ਆ, ਗੱਡੀ ਭਜਾ ਨਹੀਂ ਹੁੰਦੀ, ਇਸ ਕਰਕੇ ਥੋੜ੍ਹਾ ਜਿਹਾ ਏਸੀ ਲਾਏ ਲਿਆ ਸੀ। ਲਓ ਜੀ ਪਾਰਕਿੰਗ ਆਈ ਆ ਇੱਕ, ਦੇਖਦੇ ਆ ਅਗਰ ਇੱਥੋਂ ਥੱਲੇ ਦਾ ਵਿਊ ਦਿਖੇ ਤਾਂ ਬਹੁਤ ਸੋਹਣਾ ਵਿਊ ਹੋਊਗਾ, ਕਿਉਂਕਿ ਪਿੱਛੋਂ ਤਾਂ ਬਹੁਤ ਸੋਹਣਾ ਦਿਸ ਰਿਹਾ।
ਚੱਲ ਨੀਚੇ।
ਤੇ ਹੈਂ ਉੱਚਾ ਤਾਂ ਹੈਗਾ ਕਿ ਬਣਾਇਆ ਵਾ ਹੋਵੇ ਇਹਨਾਂ ਨੇ ਵਿਊ ਨਾਈਸ ਵੀ, ਕਈ ਵਾਰ ਬਣਾ ਲੈਂਦੇ ਆ ਨਾ ਵਿਊ ਪੁਆਇੰਟ। ਇੱਧਰੋਂ ਲਿਖਿਆ ਹੋਇਆ ਪਾਰਕਿੰਗ ਨਹੀਂ ਦੀ ਲਿਖੀ
ਲਿਖੀ ਤਾਂ ਹੋਈ ਸੀ ਪਰ ਪੀ ਪਤਾ ਨਹੀਂ ਮੈਨੂੰ, ਮੈਂ ਬਹੁਤ ਆਨਲਾਈਨ ਦੇਖਿਆ, ਮੈਂ ਉਹੀ ਕਹੀ ਜਾਵਾਂ ਤੁਹਾਨੂੰ, ਇੰਨੀ ਦੂਰ ਥੋੜਾ ਹੋਊਗੀ ਜਾ ਕੇ।
ਹੈ, ਹੋ ਸਕਦਾ ਜਮਾਂ ਹੀ ਥੱਲੇ ਜਾ ਕੇ ਬਣਾਈ ਹੋਵੇ। ਆ ਦੇਖ ਤਾਂ ਐ ਬਣਾਈ ਵੀ ਗੋਲ ਘੁੰਮ ਕੇ ਤੁਸੀਂ ਆ ਸਕਦੇ ਹੋ।
ਪਰ ਦਿਖਦਾ ਤਾਂ
ਸ਼ਾਇਦ ਕਿਤੇ ਬਣਾਇਆ। ਪਾਰਕਿੰਗ ਤਾਂ ਬੜੀ ਸੋਹਣੀ ਬਣਾਈ।
ਹੂੰ।
ਦਰਵਾਜ਼ੇ ਲਾਏ ਵੇ।
ਦਰਖਤ ਵੀ ਨਾ ਹੁੰਦੇ ਫਿਰ ਵਧੀਆ ਦਿਖਣਾ ਸੀਗਾ।
ਨਹੀਂ, ਮੁਸ਼ਕਿਲ ਆ। ਕਿਆ ਫਾਇਦਾ, ਟਾਈਮ ਹੀ ਖਰਾਬ ਆ ਤੇਰਾ। ਇਹ ਇੱਥੇ ਰੁਕਣ ਲੱਗੇ ਸੀਗੇ ਵੀ ਪਾਰਕਿੰਗ ਆ ਥੱਲੇ, ਕਿਉਂਕਿ ਥੱਲੇ ਵਿਊ ਬਹੁਤ ਸੋਹਣਾ ਹੈ, ਬਟ ਇੱਥੇ ਹੈ ਹੀ ਨਹੀਂ ਜਗ੍ਹਾ ਜਿੱਥੇ ਵਿਊ ਦੇਖਿਆ ਜਾ ਸਕੇ। ਚਾਰੇ ਪਾਸੇ ਬੜੇ ਬੜੇ ਉੱਚੇ ਉੱਚੇ ਦਰਖਤ ਨਾਲ ਤੇ ਬਿਲਕੁਲ ਜਗ੍ਹਾ ਨਹੀਂ ਬਣਾਈ ਵੀ। ਉੱਦਾਂ ਬੈਠਣ ਉੱਠਣ ਵਾਸਤੇ ਨਾਈਸ ਜਗ੍ਹਾ ਬਣਾਈ ਹੋਈ ਹੈ, ਪਰ ਜਿਹੜਾ ਵਿਊ ਦਿਸਦਾ ਉਹ ਨਹੀਂ ਇਹਨਾਂ ਨੇ ਦਿਖਾਇਆ। ਬਹੁਤ ਘੱਟ ਇਹ ਇੱਦਾਂ ਬਣਾਉਂਦੇ ਆ। ਇਹ ਚਾਹੁੰਦੇ ਆ ਵੀ ਬੰਦਾ ਪ੍ਰੋਪਰ ਉਸ ਸਥਾਨ ਤੇ ਖੁਦ ਪਹੁੰਚੇ ਤੇ ਉੱਥੇ ਜਾ ਕੇ ਹੀ ਉਹਨੂੰ ਦੇਖੇ, ਵੀ ਦੂਰ ਤੋਂ ਨਾ ਦੇਖੇ। ਤਾਂ ਕਿ ਉੱਥੇ ਜਾਊਗਾ, ਉੱਥੇ ਖਾਊ ਪੀਊਗਾ, ਉੱਥੇ ਪਾਰਕ ਕਰੂਗਾ ਗੱਡੀ ਤੇ ਇਹਨਾਂ ਨੂੰ ਕੋਈ ਪੈਸੇ ਵਟਾਊਗਾ। ਜੇ ਉੱਤੋਂ ਹੀ ਅਗਲਾ ਵਿਊ ਦੇਖ ਕੇ ਲੰਘ ਗਿਆ, ਫਿਰ ਇਹਨਾਂ ਨੂੰ ਪੈਸੇ ਕਿਹਨੇ ਵਟਾਣੇ ਆ? ਆਹ ਕੰਮ ਪੈ ਗਿਆ। ਇੱਕ ਵਾਰ ਫੇਰ ਆ ਗਏ ਜੀ ਉੱਪਰ ਮੋਟਰਵੇ ਤੇ। ਕੋਈ ਚੱਕਰ ਨਹੀਂ, ਆਪਾਂ ਜਿੱਥੇ ਪਾਰਕ ਆਉਂਗੇ ਰੁਕ ਕੇ ਦੇਖਦੇ ਰਹਾਂਗੇ ਵੀ ਕਿੱਥੇ ਰੁਕਿਆ ਜਾ ਸਕਦਾ। ਲੁਗਾਨੋ ਸ਼ਹਿਰ ਦੇ ਲਾਗੇ ਅਸੀਂ ਪਹੁੰਚਣੇ ਵਾਲੇ ਆ। ਵੈਸੇ ਲੁਗਾਨੋ ਬਹੁਤ ਸੋਹਣਾ ਸ਼ਹਿਰ ਆ, ਝੀਲਾਂ ਦਾ ਸ਼ਹਿਰ ਆ। ਇਟਲੀ ਤੋਂ ਵੈਸੇ ਟੂਰ ਆਉਂਦੇ ਰਹਿੰਦੇ ਆ, ਜਿੱਥੇ ਅਸੀਂ ਜਾਣਾ ਉੱਥੋਂ ਵੀ ਟੂਰ ਆਉਂਦੇ ਰਹਿੰਦੇ ਕਈ ਵਾਰ ਲੁਗਾਨੋ ਵਗੈਰਾ ਦੇ। ਜੇ ਉਹ ਕੋਈ ਪ੍ਰੋਗਰਾਮ ਹੋਇਆ ਕਿਸੇ ਦਾ ਇੱਧਰਲਾ ਤਾਂ ਜ਼ਰੂਰ ਆਉਂਗੇ। 1600 ਮੀਟਰ ਲੰਬੀ ਸੁਰੰਗ, ਇਹ 1400, ਇਹ 1600 ਦੇ ਤਾਂ ਐਗਜ਼ਿਟ। ਮਿਲਾਨੋ ਲੁਗਾਨੋ। ਇਹ ਆਊਟਰ ਖਟੋਲੇ ਜਿਹਾ ਨਿਕਲਦੇ ਜਾ ਰਹੇ ਆ। ਆਹ ਦੇਖੋ, ਇਹ ਆ ਲੰਘ ਗਏ ਉੱਤੇ। ਕੇਬਲ ਕਾਰਸ ਬਣਾਈਆਂ ਵੀ ਆ ਇੱਥੇ। ਇਹ ਸ਼ਾਇਦ ਲੁਗਾਨੋ ਤੋਂ ਉੱਪਰ ਨੂੰ ਜਾਂਦੀਆਂ ਪਹਾੜੀ ਵੱਲ। ਮਿਲਾਨੋ 87 ਕਿਲੋਮੀਟਰ ਤੇ ਕਿਆਸੋ ਬਾਰਡਰ 38 ਕਿਲੋਮੀਟਰ। ਦੇਖੋ ਸਾਹਮਣੇ ਇੱਕਦਮ ਹੀ ਬੱਦਲ ਆ ਗਿਆ ਕਿੰਨਾ, ਤੇ ਸਾਫ਼ ਪਤਾ ਵੀ ਅੱਗੇ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ।
ਆ ਗਈ ਬਾਰਿਸ਼, ਆ ਗਈ ਬਾਰਿਸ਼। ਸਾਵਨ ਕਾ ਮਹੀਨਾ। ਸਵਿਟਜ਼ਰਲੈਂਡ ਤਕਰੀਬਨ ਆਪਾਂ ਨੇ ਬਹੁਤ ਸਾਰਾ ਕ੍ਰਾਸ ਕਰ ਲਿਆ ਤੇ 5-10 ਮਿੰਟਾਂ ਤੱਕ ਇਟਲੀ ਤੇ ਸਵਿਟਜ਼ਰਲੈਂਡ ਦਾ ਬਾਰਡਰ ਆਉਣ ਵਾਲਾ। ਟੀਚੀਨੋ ਉਹਦਾ ਨਾਮ ਆ, ਜਗ੍ਹਾ ਦਾ ਨਾਮ ਟੀਚੀਨੋ, ਉਹ ਆਉਣ ਵਾਲਾ ਤੇ ਉੱਥੋਂ ਆਪਾਂ ਬਾਰਡਰ ਕ੍ਰਾਸ ਕਰਕੇ ਇਟਲੀ ਦੇ ਵਿੱਚ ਐਂਟਰ ਹੋ ਜਾਣਾ। ਇਟਲੀ ਦੇ ਵਿੱਚ ਐਂਟਰ ਹੋਣ ਲਈ ਯਾਨੀ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਜਿਹਦੇ ਕੋਲ ਸ਼ੰਕਨ ਵੀਜ਼ਾ, ਉਹ ਸ਼ੰਕਨ ਵੀਜ਼ਾ ਲੈ ਕੇ ਯੂਰਪ ਤਾਂ ਆ ਹੀ ਸਕਦਾ, ਸਵਿਟਜ਼ਰਲੈਂਡ 'ਚ ਵੀ ਆ ਸਕਦਾ। ਇਸ ਕਰਕੇ ਅਗਰ ਕਿਸੇ ਕੋਲ ਸ਼ੰਕਨ ਵੀਜ਼ਾ ਹੋਵੇ, ਚਾਹੇ ਉਹ ਫਰਾਂਸ ਦਾ ਹੋਵੇ, ਚਾਹੇ ਇਟਲੀ ਦਾ, ਪੁਰਤਗਾਲ ਦਾ, ਕਿਸੇ ਵੀ ਕੰਟਰੀ ਦਾ ਹੋਵੇ, ਜਰਮਾਨੀਆ ਦਾ, ਤਾਂ ਉਹ ਸਵਿਟਜ਼ਰਲੈਂਡ ਦੇ ਵਿੱਚ ਘੁੰਮ ਸਕਦਾ, ਉਹਨੂੰ ਕੋਈ ਪ੍ਰੋਬਲਮ ਨਹੀਂ, ਕੋਈ ਟੈਨਸ਼ਨ ਨਹੀਂ। ਸੋ ਅਗਰ ਤੁਸੀਂ ਵੀ ਆਉਣਾ ਚਾਹੁੰਦੇ ਆ, ਕੋਈ ਇੰਡੀਆ ਤੋਂ ਆਵੇ ਜਾਂ ਕੋਈ ਵੀਜ਼ਾ ਲੈ ਕੇ ਆਵੇ, ਤਾਂ ਸ਼ੰਕਨ ਵੀਜ਼ਾ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਸਵਿਟਜ਼ਰਲੈਂਡ ਆ ਸਕਦੇ ਆ। ਇਸ ਲਈ ਜੇ ਕਦੇ ਆਓ ਤਾਂ ਜ਼ਰੂਰ ਸਵਿਟਜ਼ਰਲੈਂਡ ਗੇੜੀ ਮਾਰ ਕੇ ਜਾਓ। ਵਾਕਈ ਜੰਨਤ ਆ ਇਹ, ਬਹੁਤ ਸੋਹਣਾ, ਬਹੁਤ ਹੀ ਨਾਈਸ, ਕੋਈ ਸ਼ੱਕ ਨਹੀਂ ਇਹਦੇ 'ਚ। ਮਿਲਾਨੋ ਦੀ ਡਾਇਰੈਕਸ਼ਨ ਆ ਰਹੀ ਹੈ। ਤੇ ਕਾਫੀ ਸਾਲ ਪਹਿਲਾਂ ਜਦੋਂ ਇੱਕ ਵਾਰ ਮੈਂ ਵੀ ਸਵਿਟਜ਼ਰਲੈਂਡ ਤੋਂ ਇਟਲੀ ਗਿਆ ਸੀਗਾ, ਉਦੋਂ ਜਿਹਨੂੰ ਇਹਨੇ ਡੰਕੀ ਮਾਰ ਕੇ ਗਏ ਸੀ ਤੇ ਅਸੀਂ ਪੈਦਲ ਇੱਕ ਪਿੰਡ ਦੇ ਵਿੱਚ ਨੂੰ ਹੋ ਕੇ ਗਏ ਸੀਗੇ, ਕਿਆਸੋ ਦੇ ਵਿੱਚੋਂ ਨੂੰ ਹੋ ਕੇ ਗਏ ਸੀਗੇ। ਪਰ ਹੁਣ ਉੱਥੇ ਕੋਈ ਬੈਰੀਅਰ ਨਹੀਂ, ਕੋਈ ਬਾਰਡਰ ਨਹੀਂ, ਪੁਲਿਸ ਵਾਲੇ ਹੁੰਦੇ ਆ, ਖਾਲੀ ਖੜੇ ਹੁੰਦੇ ਆ, ਜਿਹਦੇ ਪਰ ਸ਼ੱਕ ਹੋਵੇ ਉਹਨੂੰ ਰੋਕਦੇ ਆ, ਅਦਰਵਾਈਜ਼ ਕੋਈ ਨਹੀਂ ਰੋਕਦਾ। ਬਸ ਜਦੋਂ ਆ ਰੇਲਿੰਗ ਜੀ ਆਉਣ ਲੱਗੀ, ਸਮਝ ਲਓ ਤਾਂ ਬਾਰਡਰ ਆ ਗਿਆ, ਬਾਰਡਰ ਆ ਗਿਆ। ਅੱਗੇ ਨਿਸ਼ਾਨੀਆਂ ਆ ਗਈਆਂ ਵੀ ਕਾਰਾਂ ਇੱਧਰ, ਟਰੱਕ ਇੱਧਰ, ਬੱਸਾਂ ਇੱਧਰ। ਤੇ ਆਪਾਂ ਸੈਂਟਰ ਦੇ ਵਿੱਚ ਹੋ ਗਏ, ਨਾ ਉਧਰ ਨਾ ਇਧਰ। ਸਵਿਟਜ਼ਰਲੈਂਡ ਵਾਲਿਆਂ ਨੇ ਆਪਣੀ ਸਾਈਡ ਤੇ ਬੜਾ ਸੋਹਣਾ ਬਣਾਇਆ ਵਾ, ਤਾਂ ਕਿ ਚੰਗਾ ਇੰਪ੍ਰੈਸ਼ਨ ਪਵੇ ਵੀ ਯਾਰ ਜਦੋਂ ਇਟਲੀ 'ਚ ਜਾਣ ਉਹ ਕਹਿਣਾ ਯਾਰ ਹੈ ਪਿੱਛੇ ਤਾਂ ਬਹੁਤ ਵਧੀਆ ਸੀਗਾ। ਇਸ ਕਰਕੇ ਇਹਨਾਂ ਨੇ ਜ਼ਿਆਦਾ ਇੰਪ੍ਰੈਸ਼ਨ ਬਣਾਉਣ ਲਈ ਇਹ ਇੱਧਰ ਵਧੀਆ ਬਣਾਇਆ ਹੋਇਆ। ਲਓ ਜੀ, ਇਹ ਤਕਰੀਬਨ ਬਾਰਡਰ ਤੇ ਹੀ ਆ ਗਏ ਹੁਣ ਤਾਂ ਆਪਾਂ। ਆ ਦੇਖੋ, ਉੱਪਰ ਬੋਰਡ ਲੱਗੇ ਹੋਏ ਆ ਗੱਡੀਆਂ ਦੇ, ਤੁੱਤੀ ਪਾਸਪੋਰਟੀ, ਇੱਧਰ ਇੱਧਰ ਲਿਖਿਆ ਵਾ। ਤੇ ਅਸੀਂ ਵਿੱਚੋਂ ਦੀ ਹੋ ਕੇ ਜਾਣਾ, ਅਸੀਂ ਕਿਤੇ ਨਹੀਂ ਰੁਕਣਾ ਹੈਗਾ। ਜੇ ਕੋਈ ਰੋਕੂਗਾ ਤਾਂ ਹੀ ਰੁਕਣਾ। ਇੱਥੋਂ ਹੌਲੀ ਹੋ ਜਾਂਦੇ ਆ ਗੱਡੀਆਂ ਤਾਂ ਕਿ ਜੇ ਉਹ ਰੋਕਣਾ ਚਾਹਣ ਤਾਂ ਰੋਕ ਸਕਣ, ਇਸ ਕਰਕੇ। ਲੋ ਜੀ, ਬਾਰਡਰ, ਇਹ ਜੈ ਮਾਤਾ ਦੀ, ਬਾਰਡਰ ਕ੍ਰਾਸ ਹੋ ਗਿਆ, ਸਤਨਾਮ ਵਾਹਿਗੁਰੂ। ਤੇ ਅੱਗੇ ਲਿਖਿਆ ਵਾ ਕੋਮੋ ਮਿਲਾਨੋ। ਲੋ ਜੀ, ਆਪਾਂ ਇਟਲੀ ਦੇ ਵਿੱਚ ਪਹੁੰਚ ਗਏ ਆ ਜੀ। ਕਿਸੇ ਨੇ ਕੁਝ ਨਹੀਂ ਪੁੱਛਿਆ, ਕੋਈ ਬਾਰਡਰ ਨਹੀਂ, ਕੋਈ ਕੁਛ।